ਮੈਂ ਸੁਨੀਤਾ ਗਰਗ, Garg Typhiod Clinic ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਨਮਸਕਾਰ ਜੀ। ਅੱਜ ਅੱਜ ਗੱਲ ਕਰਦੇ ਹਾਂ ਟਾਈਫਾਈਡ। ਟਾਈਫਾਈਡ ਦਾ ਆਪਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਟਾਈਫਾਈਡ ਹੋ ਗਿਆ ਸਾਨੂੰ ਤੇ ਕਿਸ ਤਰ੍ਹਾਂ ਦੇ ਇਹਦੇ ਲੱਛਣ ਹੁੰਦੇ ਨੇਗੇ। ਟਾਈਫਾਈਡ ਦੇ ਵਿੱਚ ਕੀ ਹੁੰਦਾ ਗਾ ਵੀ ਜਿਵੇਂ ਬੁਖਾਰ ਚੜ੍ਹਨ ਲੱਗ ਜਾਂਦਾ ਜੀ। ਕਈਆਂ ਨੂੰ ਤਾਂ ਇੰਨਾ ਤੇਜ਼ ਬੁਖਾਰ ਚੜ੍ਹਦਾ, ਇੱਕ ਸੌ ਇੱਕ, ਇੱਕ ਸੌ ਦੋ, ਕਿਸੇ ਵੇਲੇ ਬਿਲਕੁਲ ਹੀ ਨਹੀਂ ਲੱਗਦਾ ਹੈਗਾ ਸਾਨੂੰ ਬੁਖਾਰ ਹੈਗਾ ਗਾ। ਤਾਂ ਕਈਆਂ ਦੇ ਹੁੰਦਾ ਵੀ ਲੱਤਾਂ ਜ਼ਿਆਦਾ ਦਰਦ ਕਰਦੀਆਂ ਨੇ, ਭੁੱਖ ਨਹੀਂ ਲੱਗਦੀ, ਜੀ ਕੱਚਾ, ਪੇਟ ਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਆ, ਸਟਰੈਸ ਵੀ ਰਹਿਣ ਲੱਗ ਜਾਂਦਾ, ਵੀਕਨੈਸ ਵੀ ਹੋਣ ਲੱਗ ਜਾਂਦੀ ਆ। ਮਤਲਬ ਕਿ ਇੰਨੀ ਜ਼ਿਆਦਾ ਵੀਕਨੈਸ ਕਿ ਮਤਲਬ ਕਿ ਐਂ ਹੁੰਦਾ ਵੀ ਆਦਾ ਪਏ ਰਹੀਏ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਕਿਸੇ ਤਰ੍ਹਾਂ ਨਾਲ ਵੀ। ਤਾਂ ਕਈ ਵਾਰ ਕੀ ਹੁੰਦਾ, ਜਿਵੇਂ ਪਿੰਡੇ ਠੰਡੇ ਵੀ ਹੋ ਜਾਂਦਾ ਗਾ, ਪਤਾ ਹੀ ਨਹੀਂ ਲੱਗਦਾ ਕਿੰਨਾ ਕਿੰਨਾ ਟਾਈਮ ਵੀ ਸਾਨੂੰ ਟਾਈਫਾਈਡ ਹੈਗਾ। ਉਹਦੇ ਵਿੱਚ ਇਹ ਤਾਂ ਹੁੰਦਾ ਵੀ ਸਾਨੂੰ ਭੁੱਖ ਨਹੀਂ ਲੱਗਦੀ ਹੈਗੀ, ਜੀ ਕੱਚਾ, ਉਲਟੀ ਵਾਲਾ ਵਾਂਗੂ ਲੱਤਾਂ ਬਾਹਾਂ ਦਰਦ ਕਰਨੀਆਂ, ਮਤਲਬ ਕਿ ਘਬਰਾਹਟ ਚੜ੍ਹਨੀ, ਬੁਰਾ ਹਾਲ। ਉਹਨਾਂ ਨਾਲ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਨੂੰ ਟਾਈਫਾਈਡ ਹੋ ਗਿਆ, ਕਿਉਂਕਿ ਬੁਖਾਰ ਨਹੀਂ ਚੜ੍ਹਦਾ। ਜੇ ਬੁਖਾਰ ਚੜ੍ਹੇ ਤਾਂ ਐਂ ਹੋ ਜਾਂਦਾ ਵੀ ਹਾਂ ਸਾਨੂੰ ਬੁਖਾਰ ਚੜ੍ਹਦਾ, ਬੁਖਾਰ ਹੁੰਦਾ ਨਹੀਂ ਹੈਗਾ। ਇਸੇ ਕਰਕੇ ਉਹ ਇਸੇ ਭਰਮ 'ਚ ਹੀ ਰਹਿ ਜਾਂਦੇ ਵੀ ਸਾਨੂੰ ਤਾਂ ਵੈਸੇ ਹੀ ਨਹੀਂ ਹੁੰਦਾ ਹੈਗਾ। ਇਸ ਕਾਰਨ ਵੀ ਟਾਈਫਾਈਡ ਹੋ ਜਾਂਦਾ ਗਾ। ਟਾਈਫਾਈਡ ਦੇ ਵਿੱਚ ਹੋਰ ਵੀ ਕਈ ਪ੍ਰੋਬਲਮਾਂ ਖੜ੍ਹੀਆਂ ਹੋ ਜਾਂਦੀਆਂ ਨੇ ਅਤੇ ਜੇ ਆਪਾਂ ਟਾਈਮ ਅਨੁਸਾਰ ਇਹਦਾ ਇਲਾਜ ਕਰਵਾ ਲਈਏ ਤਾਂ ਜ਼ਿਆਦਾ ਬੈਸਟ ਹੈਗਾ। ਤਾਂ ਤੁਹਾਨੂੰ ਇਹਦੇ ਵਾਸਤੇ ਘਰੇਲੂ ਉਪਾਅ ਦੱਸਾਂਗੇ ਵੀ ਆਪਾਂ ਥੋੜ੍ਹਾ ਬਹੁਤਾ ਆਪਾਂ ਘਰੇ ਕਰ ਸਕਦੇ ਹਾਂ। ਜੇ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਫਿਰ ਆਪਾਂ ਨੂੰ ਦਵਾਈ ਲੈਣੀ ਪੈਂਦੀ ਆ। ਇਹਦਾ ਘਰੇਲੂ ਉਪਾਅ ਜਿਹੜਾ ਉਹ ਤੁਹਾਨੂੰ ਆਉਂਦੀ ਵੀਡੀਓ ਦੇ ਵਿੱਚ ਦੱਸਾਂਗੇ, ਨੰਬਰ ਤੁਹਾਨੂੰ ਦਿੱਤਾ ਹੋਇਆ ਜੀ।